ਬਾਅਦ ਚ ਕਹਿੰਦੇ ਪ੍ਰਵਾਸੀਆਂ ਨੂੰ ਐਂ ਕਰਦੇ, ਫਲਾਨਾ ਕਰਦੇ, ਕਰੀਏ ਕੀ? ਰਾਤੀ ਢਾਈ ਵਜੇ ਦੱਸੋ ਫਿਰੋਜ਼ਪੁਰ ਰੋਡ ਤੇ ਕੀ ਕੰਮ ਸੀਗਾ?
ਹੁਣ ਸ਼ਰੇਆਮ ਹੀ ਕੈਮਰਿਆਂ ਦੇ ਡਲੇ ਭੰਨੀ ਜਾਂਦਾ, ਡਲੇ ਮਾਰ ਮਾਰ ਭੰਨੀ ਜਾਂਦਾ ਸੀਗਾ।
ਪੰਜਾਬ ਮੰਡਲ ਗਰੁੱਪ 'ਚ ਵੀ ਅਸੀਂ ਪਾਈ ਹੈ।
ਇੱਧਰ ਤੇ ਉੱਤੇ ਚੜਨ ਲੱਗਿਆ ਸੀਗਾ ਫੜ ਕੇ।
ਵੀ ਸਾਡੇ ਸਿਕਿਉਰਿਟੀ ਗਾਰਡ ਵਾਲਿਆਂ ਨੇ ਫੜੇ ਆ ਜੀ ਦੋ ਭਈਏ।
ਠੀਕ ਹੈ ਜੀ।
ਫਿਰੋਜ਼ਪੁਰ ਰੋਡ ਤੇ ਫਿਰਦੇ ਸੀਗੇ, ਉਹ ਵੀ ਇਹਨਾਂ ਦੇ ਸਾਥੀ ਸੀਗੇ। ਤੇ ਇਹ ਅੱਠ ਦਸ ਜਾਣੇ ਹੈਗੇ ਜੀ, ਇਹਨਾਂ ਨੇ ਕਦੇ ਕਿੱਧਰ ਫਿਰਦੇ, ਕਦੇ ਕਿੱਧਰ ਫਿਰਦੇ। ਹੁਣ ਇਹ ਕੀ ਕਰਦਾ ਸੀ? ਆਪਣਾ ਬੈਂਕ ਦੇ ਕੈਮਰੇ ਭਰਦਾ ਭੰਨਦਾ ਸੀ।
ਬੈਂਕ ਦੇ ਕੈਮਰੇ ਭੰਨਦਾ ਸੀਗਾ ਜੀ, ਅੰਦਰ ਚੜੀ ਜਾਂਦਾ ਸੀਗਾ ਉੱਪਰਲੇ ਪਾਸੇ।
ਦੱਸੋ ਫਿਰ ਨਾ ਕਿਸੇ ਹੋਰ ਦਾ ਲੱਗ ਜਾਂਦਾ, ਇਹ ਆ ਕੇ ਗੰਦ ਪਾਉਂਦੇ ਸੀ ਪੰਜਾਬ 'ਚ ਆ ਕੇ।
ਪਹਿਲਾਂ ਉਹਨਾਂ ਦੇ ਘਰਾਂ 'ਚ ਵੜਦੇ ਰਹੇ ਆ ਉੱਥੇ, ਸਵੇਰੇ ਉਹਨਾਂ ਨੇ ਫੜ ਕੇ ਭਜਾਇਆ।
ਆ ਦੁਰਘਟਨਾ ਕਰਕੇ ਇਹਨੇ ਦਾ ਟ੍ਰੇਨ ਚੜ੍ਹਨਾ ਸੀਗਾ ਤੇ ਉਸ ਤੋਂ ਬਾਅਦ ਇੱਥੇ ਅੱਗ ਮੱਚ ਜਾਣੀ ਸੀ, ਇਸ ਕਰਕੇ ਪ੍ਰਸ਼ਾਸਨ।
ਸਾਡੇ ਨਹੀਂ ਆ ਸ਼ਟਰ ਭੰਨੀ ਜਾਂਦਾ ਸੀਗਾ, ਕੈਮਰੇ ਭੰਨੀ ਜਾਂਦਾ ਸੀ।
ਬੈਂਕ ਤੇ
ਜਿੰਦਰਾ ਭੰਨੇ ਜਾਂਦਾ ਸੀ ਬੈਂਕ
ਅੱਛਾ, ਬੈਂਕ ਦਾ ਜਿੰਦਰਾ ਭੰਨਿਆ ਜਾਂਦਾ ਸੀ। ਅੱਛਾ, ਤੁਸੀਂ ਦੇਖ ਰਹੇ ਸੀਗੇ?
ਹਾਂਜੀ, ਅਸੀਂ ਉੱਥੇ ਸੀਗੇ ਖੜੇ।
ਹੁਣ ਸਵੇਰ ਦੀ ਗੱਲ ਹੈ?
ਹਾਂ, ਸੁਬਾਹ ਦੀ, ਹੁਣੇ ਦੀ ਗੱਲ ਹੈ ਜੀ, ਦ- ਅੱਧਾ ਘੰਟਾ ਹੋਇਆ।
ਬੈਂਕ ਦਾ ਜਿੰਦਰਾ ਭੰਨਣ ਦੀ ਕੋਸ਼ਿਸ਼ ਕਰ ਰਿਹਾ ਸੀ ਤੇ ਕੈਮਰਿਆਂ ਤੇ ਡਲੇ ਮਾਰਿਆ ਸੀ।
ਜਿੰਦਰਾ ਖੜਕਾਈ ਜਾਂਦਾ ਸੀ ਤੇ ਉੱਪਰ ਚੜਨ ਨੂੰ ਫਿਰਦਾ ਸੀਗਾ ਜੀ।
ਤੇ ਜਿਹੜੇ ਉੱਥੇ ਜਿਹਨਾਂ ਨੇ ਵੇਖਿਆ ਇਹਨੂੰ, ਉਹ ਦੱਸ ਰਹੇ ਨੇ। ਤੇ ਪ੍ਰਸ਼ਾਸਨ ਨੂੰ ਬੇਨਤੀ ਕਿ ਇਹਨਾਂ ਦਾ ਹੱਲ ਕੀਤਾ ਜਾਵੇ, ਨਹੀਂ ਤੇ ਇਦਾਂ ਦੇ ਲੋਕ ਜਿਹੜੇ ਪੰਜਾਬ ਨੂੰ ਅੱਗ ਵਿੱਚ ਝੋਕਣ ਦਾ ਪੂਰਾ ਆਪਣਾ ਯਤਨ ਕਰ ਰਹੇ ਨੇ।
ਮੰਡੀ ਦੇ ਵਿੱਚ ਜਿਹੜੇ ਆੜ੍ਹਤੀ ਆ, ਉਹਨਾਂ ਨੂੰ ਵੀ ਬੇਨਤੀ ਕਰੋ ਵੀ ਇਹਨਾਂ ਦੇ ਆਧਾਰ ਕਾਰਡ ਵਗੈਰਾ ਚੈੱਕ ਕਰਕੇ ਰੱਖੋ। ਇਹ ਦਿਨੇ ਕੰਮ ਕਰਦੇ ਤੇ ਰਾਤ ਨੂੰ ਚੋਰੀਆਂ ਕਰਦੇ ਆ।
ਬਿਲਕੁਲ ਜੀ।
ਮੇਰੀ ਆੜ੍ਹਤੀਆਂ ਨੂੰ ਬੇਨਤੀ ਵੀ ਇਹਨਾਂ ਸਾਰੇ ਭਾਈਆਂ ਦੇ ਆਧਾਰ ਕਾਰਡ ਚੈੱਕ ਕਰਕੇ ਰੱਖੋ। ਧੰਨਵਾਦ।
ਹਾਂਜੀ, ਪ੍ਰਧਾਨ ਜੀ ਵੱਲੋਂ ਬੇਨਤੀ, ਆੜ੍ਹਤੀ ਜਿਹੜੇ ਆਪਣੇ ਹਨ ਸਾਦਿਕ ਮੰਡੀ ਦੇ ਵਿੱਚ, ਉਹਨਾਂ ਕੋਲ ਜਿੰਨੇ ਵੀ ਬਿਹਾਰ ਦੇ ਬੰਦੇ ਕੰਮ ਕਰਦੇ ਆ ਜਾਂ ਹੋਰ ਕਿਤੋਂ ਵੀ ਕੰਮ ਕਰਦੇ ਆ, ਪ੍ਰਵਾਸੀ ਨੇ ਜਿੰਨੇ ਵੀ, ਉਹਨਾਂ ਦੇ ਆਧਾਰ ਕਾਰਡ, ਉਹਨਾਂ ਦਾ ਪੂਰਨ ਐਡਰੈਸ ਉਹਨਾਂ ਦੇ ਕੋਲੇ ਹੋਣਾ ਚਾਹੀਦਾ, ਕਿਉਂਕਿ ਇੱਧਰ ਆ ਕੇ ਦਿਨੇ ਕੰਮ ਕਰਦੇ ਨੇ ਮੰਡੀਆਂ ਵਿੱਚ ਤੇ ਰਾਤ ਨੂੰ ਚੋਰੀਆਂ ਨੂੰ।